ਕੋਲ ਸਭ ਕੁਝ ਜਾ ਕੇ ਦੇਖ ਲਿਆ। ਆਰਡਰ ਹੋਣ ਦੇ ਬਾਵਜੂਦ ਵੀ ਬਾਰਾਂ ਅਗਸਤ ਦੇ ਆਰਡਰ ਸੀਗੇ, ਪਰ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਆ ਕੇ ਲੋਕਾਂ ਨੂੰ ਸੱਦਾ ਤਾਂ ਵੀ ਅਸੀਂ ਬੰਨ ਮਾਰਾਂਗੇ। ਸੋ ਅੱਜ ਅਸੀਂ ਇੱਥੇ ਆਏ ਹਾਂ। ਧੰਨਵਾਦ ਸਾਰੀ ਸੰਗਤ ਦਾ, ਪੰਜਾਬ, ਹਰਿਆਣਾ, ਰਾਜਸਥਾਨ ਤੋਂ ਲੋਕ ਆਏ, ਸਭ ਦਾ ਧੰਨਵਾਦ।
ਪਰੇ ਕਰ ਦੇਣਾ ਯਾਰ।
ਜਿਨ੍ਹਾਂ ਨੇ ਅੱਜ ਇਹ ਇੱਥੇ ਏਡੀਸੀ ਲੁਧਿਆਣਾ ਭਰੋਸਾ ਦੇ ਕੇ ਗਏ ਆ ਵੀ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਆ ਡਿੱਗਦਾ ਪਾਣੀ ਬੁੱਢੇ ਦਰਿਆ ਦੇ ਵਿੱਚ ਡੇਢ ਕਰੋੜ ਲੀਟਰ ਜ਼ਹਿਰ, ਉਹ ਅਸੀਂ ਦੋ ਦਿਨਾਂ 'ਚ ਬੰਦ ਕਰਾਂਗੇ। ਜਿਹੜਾ ਨੌਂ ਕਰੋੜ ਲੀਟਰ ਜ਼ਹਿਰ ਡਿੱਗਦਾ ਇੱਥੋਂ ਵਾਲਾ ਆਪਣਾ ਤਾਜਪੁਰ ਵਾਲਾ ਜੇਲ੍ਹ ਦੇ ਕੋਲੋਂ, ਉਹ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਸਾਰਾ ਕੁਝ ਦੇਖਣ ਤੋਂ ਬਾਅਦ ਉਹਨੂੰ ਬੰਦ ਕਰ ਦਿਆਂਗੇ। ਸੋ ਮੈਂ ਇੱਕੋ ਹੀ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਮੈਂ ਸਲਾਮ ਕਰਦਾ ਜਿੰਨੇ ਇੱਥੇ ਜਾਗਦੇ ਸਿਰ ਜਿਉਂਦੀਆਂ ਜ਼ਮੀਰਾਂ ਆਈਆਂ ਨੇ, ਪਰ ਜਿਹੜੇ ਬਾਕੀ ਬੈਠੇ ਨੇ ਆ ਲੁਧਿਆਣੇ ਨੇੜਲੇ ਪਿੰਡਾਂ ਵਾਲੇ ਕਿੱਥੇ ਸੌਂਗੇ ਬਾਈ? ਆਏ ਧੰਨਵਾਦ ਹੈ, ਬਾਕੀ ਹਰਿਆਣਿਓਂ ਚੱਲ ਕੇ ਆ ਕੇ, ਰਾਜਸਥਾਨ ਤੋਂ ਆ ਕੇ ਨੇੜਲੇ ਕਿਉਂ ਨਹੀਂ ਆਏ? ਕੀ ਅਸੀਂ ਪਾਣੀ ਨਹੀਂ ਪੀਂਦੇ ਬਾਈ ਯਾਰ?
ਬਾਈ, ਤੁਹਾਨੂੰ ਜਦੋਂ ਫੜਿਆ ਸੀ ਉਦੋਂ ਗੱਡੀ ਗੁੱਡੀ ਕਹਿੰਦੇ ਕਾਫੀ ਡੈਮੇਜ ਕੀਤੀ
ਮੇਰੀ ਗੱਡੀ ਭੰਨ ਕੇ ਬਾਈ ਇਹਨਾਂ ਨੇ ਮੈਨੂੰ ਵਿੱਚੋਂ ਖਿੱਚ ਕੇ ਕੱਢਿਆ, ਠੀਕ ਆ ਨਾ, ਮਗਰ ਗੱਡੀਆਂ ਲਾ ਕੇ।
ਜੀ।
ਤਾਂ ਮੈਂ ਇੱਧਰ ਨੂੰ ਪਿੰਡਾਂ 'ਚ ਵੜ ਗਿਆ ਸੀ, ਆ ਰਿਹਾ ਸੀਗਾ, ਤਾਂ ਉੱਥੋਂ ਇਹਨਾਂ ਨੇ ਮੈਨੂੰ ਫੜ ਕੇ ਉੱਥੋਂ ਖਿੱਚ ਧੂ ਕਰਕੇ ਮੇਰੀ ਜੋ ਵੀ ਇਹਨਾਂ ਨੇ ਸੀਗਾ ਉੱਥੋਂ ਲੈ ਕੇ ਗਏ ਆ।
ਸ਼ੀਸ਼ੇ ਹੀ ਭੰਨਦੇ ਬਾਈ। ਜੀ।
ਪਰ ਮੈਨੂੰ ਉੱਥੇ ਇੱਕ ਦੁੱਖ ਆਇਆ ਜਦੋਂ ਮੈਨੂੰ ਫੜਿਆ ਗਿਆ। ਇੱਕ ਪਿੰਡ ਸੀ, ਮੇਰਾ ਪਿੰਡ ਨਹੀਂ ਮੇਰੇ ਪਤਾ ਕਿਹੜਾ ਯਾਦ ਆ, ਮੈਂ ਗੱਡੀ ਭਜਾ ਕੇ ਪਿੰਡ 'ਚ ਵਾੜੀ ਆ। ਤਾਂ ਮੈਂ ਉੱਥੇ ਲੋਕ ਮੈਨੂੰ ਖੜੇ ਜਦੋਂ ਫੜਦੇ ਸੀ, ਮੇਰੀ ਗੱਡੀ ਭੰਨਦੇ ਸੀ ਨਾ, ਤਾਂ ਲੋਕ ਮੈਨੂੰ ਬਨੇਰਿਆਂ ਤੇ ਖੜ ਕੇ, ਘਰਾਂ ਮੂਹਰੇ ਖੜ ਕੇ ਦੇਖ ਰਹੇ ਸੀ।
ਤਮਾਸ਼ਾ ਦੇਖ ਰਹੇ, ਤਮਾਸ਼ਾ ਦੇਖ ਰਹੇ।
ਕਿਹਾ ਵੀ ਮੈਂ ਕਿਹਾ ਵੀ ਨਾਲ ਦੇ ਮੁੰਡੇ ਨੇ ਮੈਨੇ ਕਿਹਾ ਵੀ ਬਾਈ ਲੱਖਾ ਸਿਧਾਣਾ ਨੂੰ ਫੜਦੇ ਆ, ਉੱਥੇ ਪੰਜਾਹ ਪੁਲਿਸ ਵਾਲੇ ਹੋਣੇ ਆ, ਤੇ ਐਡਾ ਵੱਡਾ ਪਿੰਡ ਸੀ ਯਾਰ, ਉਹ ਲੋਕ ਚੁੱਪ ਹੀ ਕਰ ਗਏ ਯਾਰ।
ਬਾਈ ਬਾਈ ਅਸੀਂ ਮਲੋਟ ਤੋਂ ਆਏ, ਤੜਕੇ ਦੇ ਫੜੇ ਆ, ਹੁਣ ਛੱਡਿਆ।
ਪਤਾ ਨਹੀਂ ਬਾਈ ਪਿੰਡ ਨਹੀਂ ਪਤਾ ਕਿਹੜਾ, ਪਰ ਘੱਟੋ ਘੱਟ ਯਾਰ ਤੁਸੀਂ ਇਹਦਾ ਦੇਖੋ ਵੀ ਤੁਸੀਂ ਵਿਰੋਧ ਤਾਂ ਕਰੋ ਯਾਰ ਵੀ ਬੰਦਾ ਕਿਉਂ ਫੜਦੇ ਆ, ਕਾਹਦੇ ਲਈ ਫੜਦੇ ਆ। ਜਦੋਂ ਅਸੀਂ ਐਂ ਚੁੱਪ ਹੋਣਾ, ਉਹ ਸਾਡੇ ਵਰਗਿਆਂ ਨੂੰ ਫੜ ਕੇ ਅੰਦਰ ਕਰ ਦੇਣਗੇ ਤੇ ਲੋਕਾਂ ਨੂੰ ਜ਼ਹਿਰਾਂ ਦੇ ਕੇ ਮਾਰਨਗੇ ਬਾਈ। ਜਿਹੜੀ ਗੱਲ ਡੈਂਗਾਂ ਵਾਲੇ ਕਹਿੰਦੇ ਆ, ਬਾਰ-ਬਾਰ ਗੱਲ ਕਰਦੇ ਆ ਕਿ ਸਾਡਾ ਪਾਣੀ ਸਾਫ਼ ਹੈ, ਮੈਂ ਇੱਕੋ ਹੀ ਬੇਨਤੀ ਕਰਦਾ ਉਹਨਾਂ ਡੈਂਗਾਂ ਵਾਲਿਆਂ ਨੂੰ ਵੀ ਜਿਹੜਾ ਪਾਣੀ ਤੁਸੀਂ ਚਾਲੀ ਸਾਲ ਤੋਂ ਲੋਕਾਂ ਨੂੰ ਪਿਆ ਰਹੇ ਹੋ, ਉਹਦੀ ਇੱਕ ਇੱਕ ਸਾਰੀਆਂ ਡੈਂਗਾਂ ਵਾਲੇ ਇੱਕ ਇੱਕ ਘੁੱਟ ਭਰ ਲਓ ਤੇ ਇੱਕ ਇੱਕ ਡੱਬਾ ਆਪਣੇ ਸਿਰ ਤੇ ਪਾ ਲਓ, ਨਹਾ ਲਓ, ਅਸੀਂ ਮੰਨ ਜਾਂਗੇ ਵੀ ਤੁਹਾਡਾ ਪਾਣੀ ਸਾਫ਼ ਹੈ। ਤੁਸੀਂ ਪੱਤਰਕਾਰਾਂ ਨੂੰ ਬੇਨਤੀ ਮੈਂ ਕਰਦਾ ਵੀ ਜਦੋਂ ਤੁਸੀਂ ਇਹ ਬੇਨਤੀ ਉਹਨਾਂ ਕੋਲ ਜਾਓਗੇ ਨਾ, ਉਹਨਾਂ ਉਹ ਪਾਣੀ ਨਾਲ ਲੈ ਜਾਓ ਬੋਤਲਾਂ 'ਚ। ਕਿਹਾ ਜੀ ਲੱਖਾ ਕਹਿੰਦਾ, ਸਾਡੀ ਸਾਡੀ ਟੀਮ ਕਹਿੰਦੀ ਆ, ਮਤੋਜ ਭਾਈ ਖਹਿਰਾ ਜੀ ਜਿੰਨੀ ਸਾਡੀ ਟੀਮ ਸਾਡੀ ਕਾਲੇ ਪਾਣੀ ਮੋਰਚੇ ਟੀਮ ਨੇ ਕਿਹਾ ਵੀ ਤੁਸੀਂ ਆਹ ਪਾਣੀ ਆ ਜਿਹੜਾ, ਇਹ ਪਾਣੀ ਤੁਸੀਂ ਘੁੱਟ ਘੁੱਟ ਪੀ ਕੇ ਦਿਖਾਓ ਜੇ ਪਾਣੀ ਸਹੀ ਹੈ। ਇਹ ਤਾਂ ਲੋਕ ਪੀਂਦੇ ਆ ਨਾ, ਰਾਜਸਥਾਨ ਤੱਕ ਦੇ, ਬੀਕਾਨੇਰ ਤੱਕ ਦੇ ਲੋਕ ਪੀਂਦੇ ਆ ਨਾ ਵਿਚਾਰੇ। ਪੰਜਾਬ 'ਚ ਹਲੇ ਬਾਈ ਮਾੜਾ ਮੋਟਾ ਥੱਲਿਓਂ ਪਾਣੀ ਅਸੀਂ ਕੱਢ ਲੈਂਦੇ ਆ, ਉਹ ਰਾਜਸਥਾਨ ਵਾਲਾ ਨਿਰਭਰ ਹੀ ਇਹ ਪਾਣੀ ਤੇ ਆ, ਉਹ ਤਾਂ ਮਾਰਤੇ ਯਾਰ ਲੋਕ। ਸੋ ਇਸ ਕਰਕੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿੱਥੇ ਉਹ ਕਹਿੰਦਾ ਬਹਿ ਜਾਓ, ਉਹ ਕਹਿੰਦਾ ਬਹਿ ਜਾਓ, ਕਹਿੰਦੇ ਨਾ ਬਹਿ ਜਾਓ, ਅਸੀਂ ਸਾਡੀ ਮੇਰਾ ਖੁੱਲਾ ਚੈਲੰਜ ਆ ਉਹਨਾਂ ਨੂੰ, ਬਹਿ ਜਾਓ, ਆ ਜਾਓ, ਤੁਸੀਂ ਬਹਿ ਜਾਓ, ਅਸੀਂ ਪਾਣੀ ਲਿਆਵਾਂਗੇ ਨਾਲ, ਸਤਲੁਜ ਚੋਂ ਭਰ ਲਿਆਵਾਂਗੇ, ਨਹਿਰਾਂ ਚੋਂ ਭਰ ਲਿਆਵਾਂਗੇ, ਹਰੀਕੇ ਪੱਤਣ ਵਾਲੀਆਂ ਚੋਂ, ਬੁੱਢੇ ਦਰਿਆ ਦੇ ਛੱਡੋ ਗਾਹਾਂ ਸਤਲੁਜ ਚੋਂ ਭਰ ਲਿਆਵਾਂਗੇ, ਉਹ ਪਾਣੀ ਪੀ ਲੈਣ।
ਉਹ ਪਾਣੀ ਪੀ ਲੈਣ, ਮੈਂ ਮੰਨ ਜੂਗਾ ਪਾਣੀ ਸਾਫ਼ ਆ। ਜਾਂ ਜਾਂ ਉਹ ਕਹਿੰਦੇ ਵੀ ਜਿਹੜਾ ਸਾਡਾ ਪਾਣੀ ਸੀਟੀਪੀ ਲੱਗੇ ਆ, ਸਾਡੇ ਟ੍ਰੀਟਮੈਂਟ ਪਲਾਂਟ ਲੱਗਿਆ, ਪਾਣੀ ਸਾਫ਼ ਹੁੰਦਾ, ਉਹਦੇ ਵਿੱਚੋਂ ਪਾਣੀ ਪੀ ਲੈਣ। ਚਲੋ ਮੰਨ ਲਿਆ ਉਹਦਾ ਕਹਿੰਦੇ ਪਾਣੀ ਸਾਫ਼ ਹੈ, ਕੋਈ ਪਾਣੀ ਦਾ ਪੀ ਕੇ ਦਿਖਾਉਣ, ਕਿਸੇ ਪਾਣੀ ਨਹਾ ਕੇ ਦਿਖਾਉਣ, ਅਸੀਂ ਮੰਨ ਜਾਂਗੇ ਪਾਣੀ ਸਾਫ਼ ਹੈ। ਯਾਰ ਇਹ ਤਾਂ ਬਾਈ ਵੈਸੇ ਗੈਰ ਕਾਨੂੰਨੀ ਵੀ ਆ, ਗੈਰ ਕੁਦਰਤੀ ਵੀ ਆ। ਯਾਰ ਤੁਸੀਂ ਹਜ਼ਾਰਾਂ ਲੋਕਾਂ ਦੇ ਕਾਤਲ ਲੋਕ ਹੋ। ਕੱਲੇ ਮੈਂ ਡੈਂਗਾਂ ਦੀ ਨਹੀਂ ਗੱਲ ਕਰ, ਡੈਰੀਆਂ ਕਿੰਨੀਆਂ ਨੇ, ਗੋਹਾ ਕਿੰਨਾ ਜਾਂਦਾ, ਮੂਤ ਕਿੰਨਾ ਜਾਂਦਾ ਲੁਧਿਆਣੇ ਸੀਵਰੇਜ ਦਾ, ਹਜ਼ਾਰਾਂ ਹਸਪਤਾਲ ਦੀ ਜਿੰਨੀ ਗੰਦਗੀ ਆ ਉਹ ਸਾਰੀ ਸਤਲੁਜ ਤਾਂ ਪੈ ਰਹੀ ਆ। ਸਤਲੁਜ ਕੂੜਾਦਾਨ, ਸਤਲੁਜ ਦਰਿਆ ਨਹੀਂ ਕੂੜਾਦਾਨ ਬਣਾਤਾ ਬਾਈ, ਕੂੜਾਦਾਨ।
ਅੱਜ ਲੱਗਦਾ ਪਹਿਲੀ ਜਿੱਤ ਹੋ ਗਈ ਆ।
ਬਿਲਕੁਲ, ਇਹ ਵੱਡੀ ਜਿੱਤ ਆ। ਤੁਸੀਂ ਇਹ ਦੇਖੋ, ਪਿਛਲੇ ਚਾਲੀ ਸਾਲ ਤੋਂ ਜ਼ਹਿਰਾਂ ਪੈਂਦੀਆਂ ਨੇ, ਕਿੰਨੇ ਮੋਰਚੇ ਲੱਗੇ, ਕਿਸੇ ਮੋਰਚੇ ਨੇ ਇੱਕ ਬੂੰਦ ਪਾਣੀ ਨਹੀਂ ਬੰਦ ਕਰਾਈ। ਅੱਜ ਡੇਢ ਕਰੋੜ ਲੀਟਰ ਬੰਦ ਕਰਾ ਕੇ ਚੱਲੇ ਆ। ਆਹ ਲੋਕਾਂ ਦੀ ਜਿੱਤ
ਤੁਹਾਡਾ ਅਗਲਾ ਕੀ ਕਦਮ ਰਹੇਗਾ ਜੀ?
ਹਾਂਜੀ, ਜੇ ਨਹੀਂ ਕਰਨਗੇ ਲੋਕਾਂ ਨੂੰ ਫੇਰ ਸੱਦਾ ਦੇਵਾਂਗੇ, ਫਿਰ ਪੱਕੇ ਤੌਰ ਤੇ ਜੋ ਮਰਜ਼ੀ ਹੋ ਜਾਣ, ਚਾਹੇ ਗੋਲੀਆਂ ਮਾਰ ਦੇਣ।
ਅਗਲਾ ਸਟੈਪ ਤੁਹਾਡਾ ਰਹੇਗਾ?
ਹੁਣ ਲੋਕਾਂ ਨੂੰ ਅਪੀਲ ਕਰਦੇ ਆ, ਇਹਨਾਂ ਨੇ ਭਰੋਸਾ ਦਿੱਤਾ, ਡੀਸੀ ਭਰੋਸਾ ਦੇ ਕੇ ਗਏ ਆ ਕਿ ਜ਼ਿਲ੍ਹੇ ਦਾ ਮਾਲਕ ਆ ਵੀ ਅਸੀਂ ਬੰਦ ਕਰ ਦਿਆਂਗੇ, ਦੋ ਦਿਨ ਦਾ ਸਮਾਂ ਲਿਆ, ਉਹਦੇ ਆਰਡਰ ਹੋਏ ਵੀ ਆ।
ਇੱਕ ਪ੍ਰਵਾਸੀ ਕਹਿੰਦੇ ਉੱਥੇ ਬਹੁਤ ਜ਼ਿਆਦਾ ਖੜੇ ਕੀਤੇ।
ਹਾਂਜੀ ਭਾਈ, ਸਰਕਾਰ ਸਰਕਾਰ ਹੈਗੀ, ਸਰਕਾਰ ਨਾਲ ਉਹਦੀ ਕੋਈ ਚੀਜ਼ ਹੈ ਯਾਰ? ਜੇ ਸਰਕਾਰ ਹੁੰਦੀ ਤਾਂ ਸਾਨੂੰ ਜ਼ਹਿਰਾਂ ਦੇ ਕੇ ਮਾਰਿਆ ਜਾਂਦਾ। ਮੈਂ ਹੈਰਾਨ ਆ, ਖੁਦ ਭਗਵੰਤ ਮਾਨ ਜਦੋਂ ਐਮਪੀ ਹੁੰਦੇ ਸੀ ਉਦੋਂ ਹੀ ਬੋਲਦੇ ਸੀਗੇ, ਜਦੋਂ ਕਲਾਕਾਰ ਹੁੰਦੇ ਸੀ ਉਦੋਂ ਹੀ ਬੋਲਦੇ ਸੀਗੇ ਵੀ ਜ਼ਹਿਰਾਂ ਪਾ ਕੇ ਮਾਰਤਾ। ਅੱਜ ਵੀ ਬੋਲੀ ਜਾਂਦੇ ਆ ਕਿ ਸਾਨੂੰ ਜ਼ਹਿਰਾਂ ਨਾਲ ਮਾਰਤਾ। ਭਰਾਵਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੇਰੇ ਐਨਜੀਟੀ ਨੇ, ਤੇਰੇ ਪੋਲਿਊਸ਼ਨ ਬੋਰਡ ਨੇ ਆਰਡਰ ਕੱਢਤੇ, ਤੇਰੇ ਸੰਵਿਧਾਨਕ ਅਦਾਰਿਆਂ ਨੇ ਆਰਡਰ ਕੱਢਤੇ, ਬੰਦ ਕਿਹਨੇ ਕਰਾਉਣੇ ਆ? ਆਪਦੀ ਗੱਲ ਨੂੰ ਲਾਗੂ ਤਾਂ ਕਰਾ ਦੇ ਯਾਰ। ਕਿਉਂ ਲੱਖਾਂ ਲੋਕਾਂ ਦੇ ਕਾਤਲਾਂ ਦਾ ਭਾਗੀਦਾਰ ਬਣਦਾ ਕਾਹਦੇ ਲਈ? ਆ ਦੋ ਸਾਲ ਹੈ, ਲਾ ਦੇਣਗੇ ਲੋਕ।
ਉੱਥੇ ਪ੍ਰਵਾਸੀ ਬਹੁਤ ਇਕੱਠੇ ਹੋਏ ਸੀਗੇ। ਹੋਈਆਂ ਵਾ ਨੌਜਵਾਨਾਂ ਦੀਆਂ, ਉਹਨੂੰ ਕਿਵੇਂ ਦੇਖਦੇ ਅੱਜ?
ਹਾਂਜੀ,
ਪ੍ਰਵਾਸੀ ਲੋਕ ਉੱਥੇ ਬਹੁਤ ਜ਼ਿਆਦਾ ਇਕੱਠੇ ਹੋਏ ਸੀਗੇ।
ਦੇਖੋ, ਇਹ ਇਹ ਸਾਜ਼ਿਸ਼ ਸੀਗੀ, ਇਹ ਸਾਜ਼ਿਸ਼ ਸੀਗੀ ਸਰਕਾਰ ਦੀ ਵੀ ਇੱਥੇ ਇਹ ਮੁੱਦੇ ਨੂੰ ਪਾਣੀ ਤੋਂ ਡਾਈਵਰਟ ਕਰਕੇ ਪ੍ਰਵਾਸੀਆਂ ਦਾ ਤੇ ਪੰਜਾਬੀਆਂ ਦਾ ਮੁੱਦਾ ਬਣਾਇਆ ਜਾਵੇ ਜੀ। ਉੱਥੇ ਸਰਕਾਰ ਨੇ ਪ੍ਰੋਟੈਕਟ ਕੀਤਾ, ਉਹਨਾਂ ਦੀ ਸਟੇਜ ਲਾਈ ਹੈ, ਉਹਨਾਂ ਨੂੰ ਇਕੱਠੇ ਕੀਤਾ। ਤੁਸੀਂ ਦੇਖੋ, ਸਾਨੂੰ ਘਰਾਂ 'ਚ ਫੜਿਆ ਜਾਂਦਾ, ਨਜ਼ਰਬੰਦ ਕਰੇ ਜਾਂਦੇ ਸਾਡੇ ਬੰਦੇ, ਸੜਕਾਂ ਦੇ ਘੇਰ ਕੇ ਮੇਰੇ ਵਰਗੇ ਨੇ ਗੱਡੀਆਂ ਭੰਨ ਕੇ ਵਿੱਚੋਂ ਘੜੀਸ ਕੇ ਲੈ ਜਾਂਦੇ ਆ, ਤੇ ਉਹਨਾਂ ਨੂੰ ਹਜ਼ਾਰਾਂ ਬੰਦਿਆਂ ਦਾ ਇਕੱਠ ਕਿਹਨੇ ਹੋਣ ਦਿੱਤਾ? ਰਾਤ ਦੇ ਲੰਗਰ ਲੱਗੇ ਉੱਥੇ, ਸਟੇਜ ਲੱਗੀ ਉੱਥੇ, ਟੈਂਪੂ ਭੇਜ ਭੇਜ, ਗੱਡੀਆਂ ਭੇਜ ਭੇਜ ਪੁਲਿਸ ਨੇ ਆਪਣੇ ਬੰਦੇ ਢੋਏ ਆ ਉੱਥੇ ਵੀ ਸਾਰੇ ਬੰਦੇ ਇਕੱਠੇ ਕਰੋ। ਜਾਣੇ ਅਸੀਂ ਮੈਂ ਫੇਰ ਅੱਜ ਮੈਂ ਫੇਰ ਗੱਲ ਕਹਿਣਾ, ਇਹ ਗੱਲ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਲੱਖਾ ਸਿਧਾਣਾ, ਅਮਿਤੋਜ ਮਾਨ ਇਹ ਪ੍ਰਵਾਸੀਆਂ ਦੇ ਖਿਲਾਫ ਆ।
ਬਾਈ ਬਾਈ ਆ ਮਾਤਾ ਆ ਗੱਲ ਕਰਨੀ ਆ ਬਾਈ ਯਾਰ।
ਮੈਂ ਅੱਜ ਫੇਰ ਸਪਸ਼ਟ ਕਰ ਦੇਣਾ, ਸਾਡੀ ਕਿਸੇ ਪ੍ਰਵਾਸੀ ਨਾਲ
ਆ ਮਾਤਾ ਯਾਰ ਬਾਈ।